ਤੇ ਕੁੜੇ ਵੇਖ ਲਲਕਰੇ ਪੈਂਦੇ। ਅੱਜ ਦੇਖਦੇ ਆ ਵੀ ਡਰਬੀ ਦੇ ਕਬੱਡੀ ਕੱਪ ਦੇ ਲਲਕਰੇ।
ਕਿਆ ਬਾਤ ਆ, ਤਾੜੀ ਤੇ ਬਣਦੀ ਆ, ਹੁਸ਼ਿਆਰੇ ਨੇ ਕਹਿੰਦੇ ਬਾਪਰਵਾਹ ਨੇ।
ਤੇ ਵੀ ਐਨ ਦੇਦਰੇ ਦੀ ਧਰਤੀ ਕਹਿੰਦੇ ਬੜੀ ਭਾਗਾਂ ਵਾਲੀ ਐ। ਜਿਵੇਂ ਪੰਜਾਬੀ ਚ ਆਖਾਂ ਕਿ ਬੜਾ ਲੋਹਾ ਢੋਇਆ ਨੌਜਵਾਨ ਨੇ ਵੀ। ਉਹ ਵਾਹ ਸੋਹਣਿਆ, ਇਹ ਕਹਿੰਦੇ ਛੋਟਾ ਸੋਹਣ ਹੈ।
ਕਿਆ ਬਾਤ ਹੈ,
ਇਹ ਵੀ ਜਿਵੇਂ ਲੋਪੋ ਵਾਲਾ ਆਖਦਾ ਹੁੰਦਾ ਕਿ ਸੰਕਟ ਮੋਚਨ ਦੇ ਤੌਰ ਤੇ ਜਾਣਿਆ ਜਾਂਦਾ ਕਬੱਡੀ ਦੇ ਵਿੱਚ, ਜਦੋਂ ਲੋੜ ਹੋਵੇ ਹੋ ਜਾਣੀ ਹੈ।
ਕਿਆ ਬਾਤ ਹੈ, ਹਾਂ ਤਾੜੀਆਂ ਬਣਦੀਆਂ ਨੇ।
ਉਧਰ ਕਹਿੰਦੇ ਇੰਦਰਪਾਲ ਬਾਜੀਆਂ ਵਾਲਾ ਵੀ ਪੁੱਜਿਆ। ਮੇਰਾ ਖਿਆਲ ਹੈ ਕਿ ਜੱਫਾ ਜੱਫਾ ਜੱਫਾ। ਇਹ ਵੇਖੋ ਸਾਹਮਣੇ, ਬੱਲੇ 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 ਬੱਲੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਉਹ ਮੁੰਡੇ ਨੇ ਕਮਾਲ ਕੀਤੀ ਹੋਈ ਹੈ। ਲੱਗਦਾ ਹੋਇਆ ਜ਼ੋਰ ਮੇਰੇ ਮਿੱਤਰੋ ਦੋਵਾਂ ਹੀ ਖਿਡਾਰੀਆਂ ਦੇ ਦਰਮਿਆਨ। ਵਾਹ ਓਏ ਨੌਜਵਾਨਾ, ਵਾਹ ਓਏ ਫੁੱਲਿਆ, ਕਮਾਲ ਕਰ ਦਿੱਤੀ ਹੈ।
ਦਾ ਕਦੇ ਕਿਸੇ ਜਾਫੀ ਦੇ ਹੱਥ ਆਵੇ ਨਾ, ਬਾਜ ਜਹੀ ਮਾਰਦਾ ਉਡਾਰੀ ਗੱਭਰੂ, ਮਾਂ ਕੋਲੋਂ ਖਾ ਖਾ ਛੰਨੇ ਚੂਰੀ ਦੇ, ਉਹ ਬਣਿਆ ਕਬੱਡੀ ਦਾ।
ਹਾਂ ਦੁੱਗਾ ਵਾਲਾ, ਦੁੱਗਾ ਵਾਲਾ, ਤਾੜੀ ਮਾਰੋ ਦਰਸ਼ਕ ਵੀਰੋ, ਤਾੜੀ ਮਾਰੋ ਦਰਸ਼ਕ।
ਏ ਵਾਹ ਦੁੱਗਾ ਵਾਲੇ ਪਾਸੇ ਵੇਖੋ ਸਾਹਮਣੇ ਪੈਂਦੀ ਹੋਈ ਕਬੱਡੀ ਸੋਨੀ ਦੋਦੜੇ ਭਾਦੜੇ ਵਾਲੇ ਦੀ ਹੈ। ਨਾਲ ਕਹਿੰਦੇ ਖੁਸ਼ੀ ਹੈ, ਨਾਲ ਮੇਰੇ ਵੀਰੋ ਪੰਜਾਬੀ ਵੀਰੋ, ਇਹ ਖੁਸ਼ੀ ਖੁਸ਼ੀ ਖੁਸ਼ੀ, ਉਹ ਖੁਸ਼ੀ ਉਹ ਖੁਸ਼ੀ, ਏ ਬੱਲੇ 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 ਬੱਲੇ।
ਇਹ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਸੋਨੀ, ਦੁੱਗਾ ਵਾਲਾ, ਸੋਨੀ, ਦੁੱਗਾ ਵਾਲਾ, ਸੋਨੀ। ਆਤੋਏ ਗੱਭਰੂ ਹੈ, ਆਤੋਏ ਦੇ ਵਿੱਚੋਂ ਹੁਣ ਵੇਖਦੇ ਵੀ ਕੌਣ ਕਰਦਾ ਦੋ ਹੱਥ। ਆ ਫਿਰ ਮੁਕਾਬਲਾ ਹੋਇਆ। ਲਾ ਵੇਖੋ ਵੀ ਇਸ ਸਮੇਂ ਹੈ ਕੁੰਡੀਆਂ ਦੇ ਸਿੰਘ।
ਸਿੰਘ ਫਸਣ ਵਾਲੀ ਗੱਲ ਹੋਈ ਪਈ ਹੈ ਵਾਕਈ। ਜੈਂਗੋ ਕਹਿੰਦੇ ਐ ਮੇਰਾ ਖਿਆਲ ਹੈ, ਉਹ ਮੇਰਾ ਖਿਆਲ ਹੈ ਜੈਂਗ।